ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਰੁੜਕਾ ਕਲਾਂ ਕੁੜੀਆਂ ਦੇ ਵਿਹੜੇ ਵਿੱਚ ਸਕੂਲ ਮੁਖੀ ਬੂਟਾ ਰਾਮ, ਸਟਾਫ ਤੇ ਬੱਚਿਆਂ ਨੇ ਪੰਜਾਬ ਸਰਕਾਰ ਤੇ ਸਿੱਖਿਆ ਵਿਭਾਗ ਦੇ ਆਦੇਸ਼ਾਂ ਅਨੁਸਾਰ ਫਲਾਂ ਵਾਲੇ ਅਤੇ ਛਾਂਦਾਰ ਰੁੱਖ ਲਗਾਏ। ਇਸ ਮੌਕੇ ਤੇ BDPO ਦਫ਼ਤਰ ਤੋਂ ਮਨਦੀਪ ਕੁਮਾਰ ਬੀੜ ਬੰਸੀਆਂ, ਆਪ ਪਾਰਟੀ ਦੇ ਜ਼ਿਲ੍ਹਾ ਪੱਧਰੀ ਅਹੁਦੇਦਾਰਾਂ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਸਰਦਾਰ ਪ੍ਰਿਤਪਾਲ ਸਿੰਘ ਪਾਲਾ, ਕੁਲਵੀਰ ਸਿੰਘ ਸੰਧੂ, ਮੱਖਣ ਸਿੰਘ, ਕੁਲਵੀਰ ਰਾਮ, ਮਨਪ੍ਰੀਤ ਸਿੰਘ, ਅਨੁਪ੍ਰਿਆ, ਸਰਬਜੀਤ ਕੌਰ, ਅਧਿਆਪਕ ਮਨਪ੍ਰੀਤ ਕੌਰ, ਕੁਲਵਿੰਦਰ ਕੌਰ, ਕੁੱਕ ਰਜਨੀ, ਸਫਾਈ ਕਰਮਚਾਰੀ ਅਤੇ ਸਕੂਲ ਦੇ ਬੱਚੇ ਮੌਜੂਦ ਸਨ।
ਅੱਜ ਪੰਜਾਬ ਸਰਕਾਰ ਤੇ ਸਕੂਲ ਸਿੱਖਿਆ ਵਿਭਾਗ ਦੇ ਨਿਰਦੇਸ਼ਾਂ ਮੁਤਾਬਕ ਸਰਕਾਰੀ ਪ੍ਰਾਇਮਰੀ ਸਕੂਲ ਰੁੜਕਾ ਕਲਾਂ ਕੁੜੀਆਂ ਵਿੱਚ ਪਿੰਡ ਦੇ ਪਤਵੰਤੇ ਸੱਜਣ ਪ੍ਰਿਤਪਾਲ ਸਿੰਘ ਜੀ, ਕੁਲਵੀਰ ਜੀ, ਮੱਖਣ ਜੀ ਤੇ BDPO ਦਫ਼ਤਰ ਤੋਂ ਨਰੇਗਾ ਦੇ ਇੰਚਾਰਜ ਮਨਦੀਪ ਜੀ, ਸਕੂਲ ਸਟਾਫ, ਬੱਚਿਆਂ ਨੇ ਸਕੂਲ ਦੇ ਵਿਹੜੇ ਵਿੱਚ ਇੱਕ ਬੂਟਾ ਲਾਇਆ। ਅਸੀਂ ਸਰਕਾਰ ਦੀ ਇਸ ਮੁਹਿੰਮ ਲਈ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਸ ਬਰਸਾਤ ਵਿੱਚ ਉਹਨਾਂ ਨੇ ਸਕੂਲਾਂ ਦੇ ਬੱਚਿਆਂ ਨੂੰ, ਅਧਿਆਪਕਾਂ ਨੂੰ ਪ੍ਰੇਰਿਤ ਕੀਤਾ ਕਿ ਉਹ ਸਕੂਲਾਂ ਦੇ ਵਿੱਚ ਪੌਦੇ ਲਾਉਣ ਤੇ ਵਾਤਾਵਰਨ ਨੂੰ ਬਚਾਉਣ।
ਅੱਜ ਮੇਰੇ ਪਿੰਡ ਰੁੜਕਾ ਕਲਾਂ ਦੇ ਵਿੱਚ ਆਂਗਣਵਾੜੀ ਸਕੂਲ ਮਾਸਟਰ ਬੂਟਾ ਰਾਮ ਜੀ, ਜਿਹੜਾ ਬੂਟੇ ਲਾਉਣ ਦਾ ਉਪਰਾਲਾ ਹੈਗਾ ਆ, ਇਹ ਅੱਜ ਇਹਨਾਂ ਨੇ ਕੀਤਾ। ਇਹ ਬਹੁਤ ਹੀ ਵੱਡਾ ਤੇ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇੱਕ ਰੁੱਖ ਤੇ 100 ਸੁੱਖ। ਅਸੀਂ ਵੱਧ ਤੋਂ ਵੱਧ ਬੂਟੇ ਲਾਵਾਂਗੇ, ਅਸੀਂ ਆਪਣੇ ਵਾਤਾਵਰਨ ਨੂੰ ਸ਼ੁੱਧ ਬਣਾਵਾਂਗੇ ਤੇ ਤਾਜ਼ੀ ਹਵਾ ਜਿਹੜੀ ਆਕਸੀਜਨ ਹੈਗੀ ਆ, ਹਰ ਇੱਕ ਦੇ ਲਈ ਇਹ ਲੋੜੀਂਦੀ ਹੈਗੀ ਆ। ਤੇ ਜ਼ਿਆਦਾ ਆਸਾਰ ਜਿਹੜੇ ਮੀਂਹ ਪੈਣ ਦੇ ਹੈਗੇ, ਮਾਰੂਥਲ ਪੰਜਾਬ ਬਣਦਾ ਜਾ ਰਿਹਾ ਹੈ। ਇਸ ਨੂੰ ਹਰਿਆ ਭਰਿਆ ਰੱਖਣ ਦੇ ਲਈ ਸਾਨੂੰ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਨੇ। ਧੰਨਵਾਦ।